ਗੁਰੂ ਪਿਆਰੀ ਗੁਰੂ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜਿੰਨੀਆਂ ਸੁਭਾਇਮਾਨ ਸਿੱਖ ਸੰਗਤਾਂ ਪਿਆਰ ਨਾਲ ਰਸਨਾ ਨੂੰ ਕਰੋ ਪਵਿੱਤਰ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ। ਦਾਸ ਲਾਲ ਸਿੰਘ ਭੀਖੀ ਸੰਤ ਸਮਾਜ ਵੱਲੋਂ ਪਿੰਡ ਪਿੰਡ ਜਾ ਕੇ ਅਸੀਂ ਸੰਗਤਾਂ ਨੂੰ ਪ੍ਰੇਰਣਾ ਕਰਦੇ ਹਾਂ। ਹਰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ, ਜਿਵੇਂ ਅੱਜ ਵੀ ਪਿੰਡ ਘੁਨਸਾਂ ਵਿਖੇ ਅੱਜ ਤਰੀਕ 28/11/2024 ਗੁਰਦੁਆਰਾ ਅੰਦਰਲਾ ਵਿਖੇ ਕਥਾ ਕੀਤੀ ਗਈ ਆ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਆਪਾਂ ਸੁਚੇਤ ਰਹੀਏ। ਬੇਅਦਬੀਆਂ ਕਰਨ ਵਾਲੇ ਆਉਂਦੇ ਨੇ, ਆਪਾਂ ਫੜ ਕੇ ਪ੍ਰਸ਼ਾਸਨ ਨੂੰ ਦੇ ਦਿੰਦੇ ਆ, ਪ੍ਰਸ਼ਾਸਨ ਕਹਿ ਦਿੰਦਾ ਜੀ ਮੈਂਟਲੀ ਆ। ਜੇ ਉਹ ਮੈਂਟਲੀ ਆ, ਉਹਨੇ ਆਪਦੇ ਘਰੇ ਆਪਣੇ ਮਾਂ ਦੇ, ਭੈਣ ਦੇ, ਪਿਓ ਦੇ, ਭਰਾ ਦੇ ਲੀੜੇ ਕਿਉਂ ਨਹੀਂ ਪਾੜੇ? ਉਹਨੇ ਆਪਣੇ ਘਰ ਨੂੰ ਅੱਗ ਕਿਉਂ ਨਹੀਂ ਲਾਈ? ਉਹਨਾਂ ਨੂੰ ਗੁਰਦੁਆਰਾ ਕਿਉਂ ਦੀਂਹਦਾ? ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਦੀ ਬੇਅਦਬੀ ਕਰਦੇ ਫਰੀਦੇ ਉਹ ਬੰਦੇ ਨੇ। ਆਪਾਂ ਸੁਚੇਤ ਰਹੀਏ, ਕਿਤੇ ਵੀ ਇਸ ਤਰ੍ਹਾਂ ਦੀ ਘਟਨਾ ਕੋਈ ਨਾ ਵਾਪਰੇ। ਤੇ ਜੇ ਬੇਅਦਬੀ ਕਰਨ ਵਾਲਾ ਕੈਮਰੇ ਆਪਣੇ ਚੱਲਦੇ ਆ, ਫੜਿਆ ਜਾਂਦਾ ਹੈ, ਤਾਂ ਗੁਰੂ ਪਿਆਰਿਓ ਉਹ ਮਾਰਿਆ ਜਾਂਦਾ ਹੈ, ਸੰਗਤ ਦੀ ਇੱਕ ਇੱਕ ਮੁੱਕੀ ਦੇ ਨਾਲ ਉਹਦੀ ਮੌਤ ਹੋ ਜਾਂਦੀ ਆ। ਫਿਰ ਇਹ ਨਾ ਹੋਵੇ ਕਿ ਇਕੱਲੇ ਗੁਰੂ ਮਹਾਰਾਜ ਦੇ ਵਜ਼ੀਰ ਤੇ ਪਰਚਾ ਪੈ ਜੇ ਜਾਂ ਪ੍ਰਧਾਨ ਸਾਹਿਬ ਤੇ ਜਾਂ ਖਜ਼ਾਨਚੀ ਸਾਹਿਬ ਤੇ ਜਾਂ ਕਿਸੇ ਮੋਹਤਬਰ ਪਿੰਡ ਦੇ ਸਰਪੰਚ, ਨੰਬਰਦਾਰ, ਮੈਂਬਰ ਤੇ ਕਿਸੇ ਤੇ ਪਰਚਾ ਪਵੇ। ਨਹੀਂ, ਉੱਥੇ ਸਾਰਾ ਨਗਰ ਆਪਾਂ ਇੱਕ ਮੋਰੀ ਲੰਘ ਜਾਈਏ। ਮੇਰੀਆਂ ਧੀਆਂ ਭੈਣਾਂ, ਵੀਰ, ਬਜ਼ੁਰਗ, ਬੱਚੇ ਸਾਰੇ ਇਹ ਆਖੀਏ ਕਿ ਇਕੱਲੇ ਤੋਂ ਨਹੀਂ ਕੁਝ ਹੋਇਆ, ਇਹ ਸਾਰੇ ਨਗਰ ਤੋਂ ਹੋਇਆ। ਉਹਦੀ ਵੀਡੀਓ ਬਣਾ ਲਓ, ਸਬੂਤ ਆਪਣੇ ਕੋਲੇ ਹੋਣ, ਤਾਂ ਕਿ ਮੁੜ ਕੇ ਕੋਈ ਗਾਹਾਂ ਤੋਂ ਇਸ ਤਰ੍ਹਾਂ ਦੀ ਕਿਸੇ ਵੀ ਧਰਮ ਸਥਾਨ ਤੇ ਜਾ ਕੇ ਕਿਸੇ ਵੀ ਗ੍ਰੰਥ ਦੀ, ਧਰਮਕ ਦੀ ਔਰ ਬੇਅਦਬੀ ਨਾ ਕਰੇ। ਅਸੀਂ ਪਿੰਡ ਪਿੰਡ ਜਾ ਕੇ ਹੋਕਾ ਦੇ ਰਹੇ ਹਾਂ, ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਆ।
ਬੋਲੇ ਸੋ ਨਿਹਾਲ।
ਸੋ ਪਿੰਡ ਘੁਨਸਾਂ ਦੀ ਸੰਗਤ ਵੱਲੋਂ ਦਾਸ ਦਾ ਮਾਨ ਸਨਮਾਨ ਕੀਤਾ ਗਿਆ ਹੈ। ਬਾਬਾ ਜੀ ਵੱਲੋਂ ਸਿਰੋਪਾ ਦੀ ਬਖਸ਼ਿਸ਼ ਹੋਈ ਹੈ ਸੰਗਤਾਂ ਵੱਲੋਂ। ਮੈਂ ਸਾਰੀਆਂ ਸੰਗਤਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ ਕਰਦਾ। ਗੁਰਸਿੱਖੋ, ਨਿਤਨੇਮ ਬਣਾ ਲਓ, ਨਿਤਨੇਮ ਦੇ ਨਾਲ ਗੁਰੂ ਘਰਾਂ ਦੇ ਵਿੱਚ ਹਾਜ਼ਰੀਆਂ ਭਰਿਆ ਕਰੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ੇ ਛੱਡੋ। ਗੁਰੂ ਪਿਆਰਿਓ, ਅੱਜ ਸਮਾਂ ਬੜਾ ਭਿਆਨਕ ਆ, ਆਪਣੇ ਨਿੱਕੇ ਨਿੱਕੇ ਬੱਚੇ ਬੱਚੀਆਂ ਨਸ਼ਿਆਂ ਵਿਸ਼ਿਆਂ ਦੇ ਆਦੀ ਹੁੰਦੇ ਜਾਂਦੇ ਆ। ਇਹਨਾਂ ਨੂੰ ਆਪਾਂ ਨੇ ਬਚਾਉਣਾ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਪਨੀਰੀ ਆ। ਪਖੰਡ ਦਾ ਖਹਿੜਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲੱਗ ਜਾਈਏ, ਬਸ ਇਸੇ ਵਿੱਚ ਹੀ ਆਪਣਾ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।